ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੀਟੀ ਰੋਡ ਦੇ ਉੱਤੇ ਐਨਬੀਏ ਏਜੀਆਰ ਜਿਹੜਾ ਸੈਂਟਰ ਹੈ, ਉਹਦੇ ਬਿਲਕੁਲ ਸਾਹਮਣੇ, ਜਦੋਂ ਆਪਾਂ ਕਰਨਾਲ ਤੋਂ ਅੰਬਾਲੇ ਨੂੰ ਜਾਂਦੇ ਹਾਂ ਤੇ ਖੱਬੇ ਹੱਥ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਲੰਗਰ ਲਗਾਏ ਗਏ ਨੇ। ਸਤਿਕਾਰਯੋਗ ਸੰਤ ਬਾਬਾ ਸੁੱਖਾ ਸਿੰਘ ਜੀ, ਡੇਰਾ ਕਾਰ ਸੇਵਾ ਕਰਨਾਲ ਵਾਲੇ, ਉਹਨਾਂ ਦੀ ਗਾਈਡੈਂਸ ਦੇ ਅੰਦਰ ਪਿਛਲੇ ਕਈ ਸਾਲਾਂ ਤੋਂ ਨੌਜਵਾਨਾਂ ਵੱਲੋਂ, ਜਿਨ੍ਹਾਂ ਵਿੱਚ ਵੱਖ-ਵੱਖ ਪਿੰਡਾਂ ਦੇ ਨੌਜਵਾਨ ਸ਼ਾਮਲ ਨੇ, ਬੁੱਢੇ ਖੇੜੇ ਤੋਂ ਵੀ, ਦਰੜ ਤੋਂ ਵੀ, ਹੋਰ ਕਈ ਪਿੰਡਾਂ ਤੋਂ ਨੌਜਵਾਨ ਜਿਹੜੇ ਨੇ, ਸ਼ਹਿਰ ਦੇ ਨੌਜਵਾਨ ਵੀ ਸ਼ਾਮਲ ਨੇ, ਉਹ ਰਲ ਕੇ ਸੰਗਤ ਵੱਲੋਂ ਜਿਹੜਾ ਉਸ ਇਲਾਕੇ ਦੇ ਜਿਹੜੇ ਨਜ਼ਦੀਕ ਦੇ ਇਲਾਕੇ ਦੀ ਸੰਗਤ ਹੈ, ਉਹ ਸਾਰਿਆਂ ਵੱਲੋਂ ਰਲ ਕੇ ਜੀਟੀ ਰੋਡ ਤੇ ਹਰ ਸਾਲ ਲੰਗਰ ਸ਼ੁਰੂ ਕੀਤੇ ਜਾਂਦੇ ਨੇ, ਜਿੱਥੇ ਗੁਰੂ ਕਾ ਲੰਗਰ ਵੀ ਅਟੁੱਟ ਵਰਤਦਾ ਹੈ, ਨਾਲ ਸਾਹਿਬਜ਼ਾਦਿਆਂ ਦੀ ਜੋ ਲਾਸਾਨੀ ਸ਼ਹਾਦਤ ਹੈ, ਉਹਦੇ ਬਾਰੇ ਵੱਖ-ਵੱਖ ਤਰੀਕਿਆਂ ਨਾਲ ਸਕਰੀਨਾਂ ਲਗਾ ਕੇ ਜਾਂ ਹੋਰ ਤਰੀਕਿਆਂ ਨਾਲ ਉਸ ਮਹਾਨ ਇਤਿਹਾਸ ਤੋਂ ਵੀ, ਉਸ ਸੜਕ ਤੋਂ, ਜੀਟੀ ਰੋਡ ਸਭ ਤੋਂ ਜ਼ਿਆਦਾ ਚੱਲਣ ਵਾਲੀ ਸੜਕ ਹੈ, ਉਸ ਸੜਕ ਤੋਂ ਲੰਘਣ ਵਾਲੇ ਲੋਕਾਂ ਨੂੰ ਜਾਣੂ ਕਰਵਾਇਆ ਜਾਂਦਾ ਹੈ। ਅੱਜ ਤੋਂ ਉੱਥੇ ਲੰਗਰ ਸ਼ੁਰੂ ਹੋ ਚੁੱਕੇ ਨੇ, ਜਿਹੜੇ ਕਿ 3 ਦਿਨ ਚੱਲਣਗੇ, 25, 26, 27, 28, 4 ਦਿਨ ਇਹ ਲੰਗਰ ਉੱਥੇ ਚੱਲਣੇ ਨੇ। ਗੁਰੂ ਕਾ ਲੰਗਰ ਵੀ ਅਟੁੱਟ ਵਰਤ ਰਿਹਾ ਹੈ, ਨਾਲ ਚਾਹ ਦੇ ਲੰਗਰ ਵੀ ਰੱਖੇ ਗਏ ਨੇ ਤੇ ਨਾਲ ਹੀ ਇਸ ਲਾਸਾਨੀ ਸ਼ਹਾਦਤ ਦੇ ਇਤਿਹਾਸ ਨੂੰ ਵੀ ਵੱਖ-ਵੱਖ ਤਰੀਕਿਆਂ ਦੇ ਨਾਲ ਸੰਗਤ ਨੂੰ ਜਾਣੂ ਕਰਵਾਇਆ ਜਾ ਰਿਹਾ ਹੈ। ਸੋ ਸਤਿਕਾਰਯੋਗ ਬਾਬਾ ਸੁੱਖਾ ਸਿੰਘ ਜੀ ਨੇ ਅਤੇ ਨਾਲ ਹੀ ਹੋਰ ਜਿਹੜੇ ਪਤਵੰਤੇ ਵੀਰ ਇਸ ਸਮਾਗਮ ਨਾਲ ਜੁੜੇ ਨੇ, ਉਹਨਾਂ ਨੇ ਇਹਦੇ ਬਾਰੇ ਕੁਝ ਜਾਣਕਾਰੀ ਸਾਂਝੀ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਾਰੀਆਂ ਹੀ ਸੰਗਤਾਂ ਭਲੀ ਭਾਂਤ ਜਾਣਦੇ ਹੋ ਕਿ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ, ਤਿੰਨਾਂ ਦੀ ਸ਼ਹੀਦੀ ਨੂੰ ਸਮਰਪਿਤ ਹੁੰਦਿਆਂ ਹੋਇਆਂ ਸਾਰਾ ਜਗਤ ਅੱਜ ਉਹਨਾਂ ਦੀ ਯਾਦ ਵਿੱਚ ਸਾਰੇ ਦਿਲੋਂ ਜਿਹੜੇ ਵੀ ਪ੍ਰੇਮ ਕਰਦੇ ਨੇ, ਸਾਰੇ ਨਮਨ ਕਰ ਰਹੇ ਨੇ ਉਹਨਾਂ ਦੀ ਸ਼ਹਾਦਤ ਵਾਸਤੇ, ਜਿਨ੍ਹਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ ਤੇ ਧਰਮ ਨਹੀਂ ਛੱਡਿਆ। ਤੇ ਅੱਜ ਸਾਰਿਆਂ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਵੀ, ਪਰਿਵਾਰਾਂ ਨੂੰ ਵੀ ਉਹਨਾਂ ਦੀ ਯਾਦ ਨੂੰ ਜੁੜਦੇ ਹੋਏ ਸਾਰੇ ਆਪਾਂ ਉਹਨਾਂ ਦੀ ਯਾਦ ਵਿੱਚ ਭਿੱਜ ਕਰਕੇ ਆਪਾਂ ਵੀ ਹਿਰਦਿਆਂ ਰੂਪੀ ਘਰਾਂ ਦੇ ਅੰਦਰ ਪਰਮੇਸ਼ਰ ਦੇ ਨਾਮ ਨੂੰ ਧਿਆਣਾ ਕਰੀਏ ਤੇ ਉਹਨਾਂ ਦੀ ਯਾਦ ਨੂੰ ਨਮਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕਰਨਾਲ ਦੀਆਂ ਸੰਗਤਾਂ ਵੱਲੋਂ ਸ਼ਹੀਦੀ ਪੁਰਬ ਨੂੰ ਸਮਰਪਿਤ ਲੰਗਰ ਚੱਲ ਰਿਹਾ ਹੈ ਅਤੇ 350 ਸਾਲਾ ਸ਼ਹੀਦੀ ਸ੍ਰੀ ਗੁਰੂ ਤੇਗ ਬਹਾਦਰ ਅਤੇ ਮਾਤਾ ਗੁਜਰ ਕੌਰ ਅਤੇ ਚਾਰੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਇਹ ਕਰਨਾਲ ਦੀਆਂ ਸੰਗਤਾਂ ਵੱਲੋਂ 3 ਦਿਨ ਦਾ ਲੰਗਰ ਅੱਜ ਚਾਲੂ ਹੋ ਗਿਆ ਹੈ, ਜੋ ਅੱਜ 25 ਤਰੀਕ, ਕੱਲ੍ਹ 26 ਤੇ 27 ਤਰੀਕ ਸ਼ਾਮ ਤੱਕ ਨਿਰੰਤਰ ਚੱਲਦਾ ਰਹੇਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਵੱਧ ਤੋਂ ਵੱਧ ਆ ਕੇ ਸੇਵਾ ਕਰੋ, ਗੁਰੂ ਦੀਆਂ ਖੁਸ਼ੀਆਂ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦੀ ਪੁਰਬ ਹੈ।
ਹਾਂਜੀ, ਹਾਂਜੀ।
ਹਾਂਜੀ, ਉਹਨਾਂ ਦੀ ਯਾਦ ਦੇ ਵਿੱਚ ਸਮਰਪਿਤ ਹੋਏ ਸਾਰਾ ਕੁਝ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਆਪਣਾ ਗੁਰੂ ਸ਼ਹੀਦੀ ਜੋੜ ਤੇ ਆਪਣਾ ਸਾਰੇ ਪਿੰਡਾਂ ਨੇ ਰਲ ਮਿਲ ਕੇ ਆਪਣਾ ਇੱਥੇ ਸੇਵਾ ਦਾ ਲੰਗਰ ਲਾਇਆ। ਬਹੁਤ ਆਪਣਾ ਵਧੀਆ ਲੰਗਰ ਚੱਲਣ ਡਿਆ। ਸੰਗਤਾਂ ਬਹੁਤ ਚਾਅ ਦੇ ਨਾਲ ਸੇਵਾ ਕਰਨ ਡਈਆਂ ਨੇ। ਕਿਸੇ ਪ੍ਰਕਾਰ ਦੀ ਕਿਸੇ ਦਿੱਕਤ ਨਹੀਂ ਗੀ। ਆਪਣਾ ਸੇਵਾ ਫੁੱਲ ਲੰਗਰ ਇੱਧਰ ਚਾਹ ਦੀ ਹੈਗੀ ਹੈ ਜੀ, ਉਸ ਪਾਸੇ ਆਪਣਾ ਪ੍ਰਸ਼ਾਦਾ ਤੇ ਆਪਣਾ ਸਾਰੇ ਆਪਣੇ ਵੀਰ ਭਰਾ ਚਾਰ ਪੰਜ ਪਿੰਡ ਇਕੱਠੇ ਹੋ ਕੇ ਆਪਣਾ ਸੇਵਾ ਕਰਨ ਡਏ ਨੇ ਮਹਾਰਾਜ ਦੇ ਘਰ। ਸ਼ਹੀਦੀ ਦੇ ਦਿਨਾਂ 'ਚ ਆਪਣਾ ਮਹਾਰਾਜ ਦੇ ਸਭ ਨੂੰ ਤੰਦਰੁਸਤੀਆਂ ਬਖਸ਼ੇ, ਸੇਵਾ ਬਖਸ਼ੇ। ਜਿੰਨੇ ਜੋਗੇ ਹੈ ਨੇ ਸਾਰੇ ਆਪੋ ਆਪਣੀਆਂ ਸੇਵਾ ਨਿਭਾਉਣ ਡਏ ਨੇ। ਕੋਈ ਆਪਣਾ ਕਿਸੇ ਪਾਸਿਓਂ, ਕੋਈ ਕਿਸੇ ਪਾਸਿਓਂ, ਕੋਈ ਕਿਸੇ ਪਾਸਿਓਂ। ਹੋਰ ਕੋਈ? ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸੋ ਕਰਨਾਲ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਦੋਂ ਤੁਸੀਂ ਉਸ ਜੀਟੀ ਰੋਡ ਤੋਂ ਲੰਘੋ ਤਾਂ ਜ਼ਰੂਰ ਉੱਥੇ ਰੁਕ ਕੇ ਜਾਓ, ਔਰ ਜਿਹੜੀਆਂ ਸੰਗਤਾਂ ਲੰਗਰ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਸੇਵਾ ਕਰਨੀਆਂ ਚਾਹੁੰਦੀਆਂ ਨੇ, ਰਸਦ ਦੀ ਸੇਵਾ ਕਰਨਾ ਚਾਹੁੰਦੀਆਂ ਨੇ ਜਾਂ ਹੋਰ ਕਿਸੇ ਪ੍ਰਕਾਰ ਨਾਲ ਉੱਥੇ ਸਹਿਯੋਗ ਕਰਨਾ ਚਾਹੁੰਦੀਆਂ ਨੇ, ਉਹ ਜ਼ਰੂਰ ਜਾਣ ਤੇ ਜ਼ਰੂਰ ਸਹਿਯੋਗ ਕਰਕੇ ਆਉਣ, ਤਾਂ ਕਿ ਇਸ ਲਾਸਾਨੀ ਸ਼ਹਾਦਤ ਦਾ ਸੰਦੇਸ਼ਾ ਜਿਹੜਾ ਹੈ, ਮੈਸੇਜ ਜਿਹੜਾ ਹੈ, ਉਹ ਚਾਰੋਂ ਪਾਸੇ ਫੈਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।